ਹੋਈ ਬਹੁਤ ਤਰੱਕੀ, ਨਵਾਂ ਜ਼ਮਾਨਾ ਆ ਗਿਆ ਜੀ। ਹੋਈ ਬਹੁਤ ਤਰੱਕੀ, ਕਹਿੰਦੇ ਨਵਾਂ ਜ਼ਮਾਨਾ ਆ ਗਿਆ ਜੀ। ਆ ਸੁਣਿਓ ਜ਼ਰਾ ਗੌਰ ਨਾਲ, ਮੋਬਾਇਲ ਕਿਹੜੀਆਂ ਕਿਹੜੀਆਂ ਚੀਜ਼ਾਂ ਖਾ ਗਿਆ ਜੀ। ਸੁਣਿਓ ਜ਼ਰਾ ਗੌਰ ਨਾਲ, ਮੋਬਾਇਲ ਕਿਹੜੀਆਂ ਕਿਹੜੀਆਂ ਚੀਜ਼ਾਂ ਖਾ ਗਿਆ ਜੀ। ਟੇਪ 'ਚ ਰੀਲ ਚੱਲਦੀ, A ਤੇ B ਦੋ ਪਾਸੇ ਹੁੰਦੇ ਸੀ। ਟੇਪ 'ਚ ਰੀਲ ਚੱਲਦੀ, A ਤੇ B ਦੋ ਪਾਸੇ ਹੁੰਦੇ ਸੀ। ਕਿਤੇ ਸੈਡ ਸੌਂਗ, ਕਿਤੇ ਹਾਸੇ ਹੁੰਦੇ ਸੀ। ਅੱਠ ਗੀਤਾਂ ਦੀ ਥਾਂ ਤੇ ਸਿੰਗਲ ਟਰੈਕ ਆ ਗਿਆ ਜੀ। ਆਹ ਚੰਦਰਾ ਮੋਬਾਇਲ ਸਾਡੀਆਂ ਟੇਪਾਂ ਖਾ ਗਿਆ ਜੀ। ਆਹ ਚੰਦਰਾ ਮੋਬਾਇਲ ਸਾਡੀਆਂ ਰੀਲਾਂ ਖਾ ਗਿਆ ਜੀ। ਟੇਸ਼ਨ ਬਦਲਣ ਦੇ ਲਈ ਓਏ ਸੁੱਚ ਮਰੋੜ ਦਿੰਦੇ, ਟੇਸ਼ਨ ਬਦਲਣ ਦੇ ਲਈ ਓਏ ਸੁੱਚ ਮਰੋੜ ਦਿੰਦੇ, ਕਦੇ ਵਿਵਿਧ ਭਾਰਤੀ, ਕਦੇ ਜਲੰਧਰ ਜੋੜ ਦਿੰਦੇ। ਠੰਡੂ ਰਾਮ ਦੇ ਬੋਲ ਕਾਲਜੇ ਠੰਡ ਪਾਉਂਦੇ ਸੀ, ਠੰਡੂ ਰਾਮ ਦੇ ਬੋਲ ਕਾਲਜੇ ਠੰਡ ਪਾਉਂਦੇ ਸੀ। 7:30 ਵਾਲੀਆਂ ਖਬਰਾਂ ਸੁਣਨ ਲਈ ਨੇੜੇ ਆਉਂਦੇ ਸੀ। ਉਹਨਾਂ ਖਬਰਾਂ ਨੂੰ ਬੀਤੇ ਵੇਲੇ ਦੀ ਖਬਰ ਬਣਾ ਗਿਆ ਜੀ। ਆਹ ਚੰਦਰਾ ਮੋਬਾਇਲ ਸਾਡਾ ਰੇਡੀਓ ਖਾ ਗਿਆ ਜੀ। ਆਹ ਚੰਦਰਾ ਮੋਬਾਇਲ ਸਾਡਾ ਰੇਡੀਓ ਖਾ ਗਿਆ ਜੀ। ਐਤਵਾਰ ਨੂੰ ਰਮਾਇਣ ਦੇਖਣ ਲਈ ਖੜਕਾਉਂਦੇ ਕੋਈ ਦਰ ਹੁੰਦੇ। ਐਤਵਾਰ ਨੂੰ ਰਮਾਇਣ ਵੇਖਣ ਲਈ ਖੜਕਾਉਂਦੇ ਕੋਈ ਦਰ ਹੁੰਦੇ। ਪਿੰਡ 'ਚ ਟੈਲੀਵਿਜ਼ਨ ਵਾਲੇ ਉਦੋਂ ਇੱਕ ਦੋ ਹੀ ਘਰ ਹੁੰਦੇ। ਕੋਠੇ ਤੇ ਚੜ੍ਹ ਕੇ ਅੰਟੀਨਾ ਘੁਮਾਉਣ ਵਾਲੇ ਘੋਲਦੀਆਂ, ਕੋਠੇ ਤੇ ਚੜ੍ਹ ਕੇ ਅੰਟੀਨਾ ਘੁਮਾਉਣ ਵਾਲੇ ਘੋਲਦੀਆਂ, ਬੜੀ ਹੈਰਾਨੀ ਨਾਲ ਵੇਂਹਦੇ ਸੀ ਓਏ ਤਸਵੀਰਾਂ ਬੋਲਦੀਆਂ। ਫਿਲਮ ਵੇਖਣ ਵਾਲਾ ਸਾਰਾ ਚਾਅ ਮੁਕਾ ਗਿਆ ਓਏ। ਆਹ ਚੰਦਰਾ ਮੋਬਾਇਲ ਸਾਡਾ ਟੈਲੀਵਿਜ਼ਨ ਖਾ ਗਿਆ ਓਏ। ਆਹ ਚੰਦਰਾ ਮੋਬਾਇਲ ਸਾਡਾ ਟੈਲੀਵਿਜ਼ਨ ਖਾ ਗਿਆ ਓਏ। ਓਸ ਵੇਲੇ ਸੱਚੀਂ ਓਏ ਹੁੰਦੀ ਟੌਰ ਬੜੀ, ਓਸ ਵੇਲੇ ਸੱਚੀਂ ਓਏ ਹੁੰਦੀ ਟੌਰ ਬੜੀ, ਗੁੱਟ ਤੇ ਬੰਨ੍ਹੀ ਹੁੰਦੀ ਸੀ ਜਦੋਂ ਸਾਡੇ ਸੋਹਣੀ ਘੜੀ। ਕੰਮ ਕਰਦੇ ਕਰਦੇ ਜਦੋਂ ਅਸੀਂ ਥੱਕਦੇ ਸੀ, ਕੰਮ ਕਰਦੇ ਕਰਦੇ ਜਦੋਂ ਅਸੀਂ ਥੱਕਦੇ ਸੀ, ਬਾਂਹ ਮੋੜ ਕੇ ਸੱਚੀਂ ਓਏ ਟਾਈਮ ਤੱਕਦੇ ਸੀ। ਘੜੀ ਦੀ ਸੂਈਆਂ ਦੀ ਟਿਕ ਟਿਕ ਬੰਦ ਕਰਾ ਗਿਆ ਓਏ। ਆਹ ਚੰਦਰਾ ਮੋਬਾਇਲ ਸਾਡੀਆਂ ਘੜੀਆਂ ਖਾ ਗਿਆ ਓਏ। ਆਹ ਚੰਦਰਾ ਮੋਬਾਇਲ ਸਾਡੀਆਂ ਘੜੀਆਂ ਖਾ ਗਿਆ ਓਏ। ਕਿਸੇ ਵੇਲੇ ਹੀ ਸਜਦੀਆਂ ਸੀ ਸੋਹਣੀਆਂ ਸੂਰਤਾਂ ਓਏ, ਕਿਸੇ ਕਿਸੇ ਵੇਲੇ ਸਜਦੀਆਂ ਸੀ ਸੋਹਣੀਆਂ ਸੂਰਤਾਂ ਓਏ, ਸੇਮੀ ਸਮਾਈਲ ਕਹਿ ਕੇ ਬਣਾਉਂਦਾ ਸੀ ਮੂਰਤਾਂ ਓਏ। ਕੈਮਰੇ ਵਾਲੇ ਭਾਈ ਦੀ ਫੁੱਲ ਚੜ੍ਹਾਈ ਹੁੰਦੀ ਸੀ, ਫੋਟੋ ਕਰਵਾਉਣ ਲਈ ਕਈ ਵਾਰ ਲੜਾਈ ਹੁੰਦੀ ਸੀ। ਆਪਣੀ ਫੋਟੋ ਆਪ ਹੀ ਖਿੱਚ ਲੋ, ਸੈਲਫੀ ਦਾ ਜ਼ਮਾਨਾ ਆ ਗਿਆ ਓਏ। ਆਹ ਚੰਦਰਾ ਮੋਬਾਇਲ ਸਾਡੇ ਕੈਮਰੇ ਖਾ ਗਿਆ ਓਏ। ਆਹ ਚੰਦਰਾ ਮੋਬਾਇਲ ਸਾਡੇ ਕੈਮਰੇ ਖਾ ਗਿਆ ਓਏ। ਅਚਨਚੇਤ ਹੀ ਕਦੇ ਓਏ ਖੜਕਦਾ ਕੁੰਡਾ ਸੀ, ਅਚਨਚੇਤ ਹੀ ਕਦੇ ਓਏ ਖੜਕਦਾ ਕੁੰਡਾ ਸੀ, ਖਾਕੀ ਵਰਦੀ 'ਚ ਸਾਈਕਲ ਉੱਤੇ ਡਾਕੀਆ ਹੁੰਦਾ ਸੀ।
ਅਚਨਚੇਤ ਹੀ ਕਦੇ ਓਏ ਖੜਕਦਾ ਕੁੰਡਾ ਸੀ, ਖਾਕੀ ਵਰਦੀ 'ਚ ਸਾਈਕਲ ਤੇ ਡਾਕੀਆ ਹੁੰਦਾ ਸੀ। ਸੱਜਣਾਂ ਵਾਲੀ ਚਿੱਠੀ ਬੜੇ ਚਾਅ ਨਾਲ ਪੜ੍ਹਦੇ ਸੀ, ਲਿਖਤਮ ਅੱਗੇ ਸਮਾਚਾਰ ਇਹ ਬੜੇ ਚਾਅ ਨਾਲ ਪੜ੍ਹਦੇ ਸੀ। ਉਹਨਾਂ ਚਿੱਠੀਆਂ ਨੂੰ WhatsApp ਦੇ ਮੈਸੇਜ ਬਣਾ ਗਿਆ ਓਏ, ਆਹ ਚੰਦਰਾ ਮੋਬਾਇਲ ਸਾਡੀਆਂ ਚਿੱਠੀਆਂ ਖਾ ਗਿਆ ਓਏ, ਆਹ ਚੰਦਰਾ ਮੋਬਾਇਲ ਸਾਡੀਆਂ ਚਿੱਠੀਆਂ ਖਾ ਗਿਆ ਓਏ। ਕੁਦਰਤ ਦਾ ਦਸਤੂਰ ਹੈ ਚਹਿਲਾ ਆਉਣਾ ਤੇ ਚੱਲਣਾ ਓਏ, ਕੁਦਰਤ ਦਾ ਦਸਤੂਰ ਹੈ ਆਉਣਾ ਤੇ ਚੱਲਣਾ ਓਏ। ਸੁਬ੍ਹਾ ਨੂੰ ਚੜ੍ਹਿਆ ਸੂਰਜ ਹੁੰਦਾ ਸ਼ਾਮ ਨੂੰ ਢਲਣਾ ਓਏ। ਵਕਤ ਬੜਾ ਬਲਵਾਨ ਚਹਿਲਾ ਸਭ ਨੂੰ ਢਾਹ ਜੂਗਾ, ਵਕਤ ਬੜਾ ਬਲਵਾਨ ਚਹਿਲਾ ਸਭ ਨੂੰ ਢਾਹ ਜੂਗਾ। ਇਹਨੇ ਸਭ ਨੂੰ ਖਾਧਾ, ਕੋਈ ਇੱਕ ਦਿਨ ਇਹਨੂੰ ਖਾ ਜੂਗਾ। ਇਹਨੇ ਸਭ ਨੂੰ ਖਾਧਾ, ਕੋਈ ਇੱਕ ਦਿਨ ਇਹਨੂੰ ਖਾ ਜੂਗਾ, ਕੋਈ ਇੱਕ ਦਿਨ ਇਹਨੂੰ ਖਾ ਜੂਗਾ।